ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਕੀ ਕਰਦੇ ਜੀ? ਸ਼ਾਮ ਦੇ ਨਾ, ਮਤਲਬ ਰਾਤ ਦੇ ਹੀ ਲਾ ਲਓ, 7 ਵੱਜ ਗਏ ਨੇ ਤੇ ਮੈਂ ਇੱਥੇ ਰੋਟੀ ਬਣਾਉਣ ਲੱਗ ਪਈ ਸੀ। ਮੈਂ ਕਿਹਾ ਨਾਲ ਦੀ ਨਾਲ ਵਲੌਗ ਸਟਾਰਟ ਕਰ ਦੇਵਾਂ ਤੇ ਥੋੜਾ ਜਿਹਾ ਬਣਾ ਲੈਂਦੀ ਹਾਂ, ਥੋੜਾ ਜਿਹਾ ਸਵੇਰੇ ਬਣਾ ਲੂੰਗੀ। ਤੇ ਬਸ ਇਹ ਰੋਟੀ ਖਾਂਦੇ ਪਏ ਨੇ ਤੇ ਗੱਗੂ ਬਾਅਦ ਵਿੱਚ ਖਾਊਗਾ, ਜੈਸਮੀਨ ਵੀ ਬਾਅਦ ਵਿੱਚ ਖਾਊਗੀ। ਵੈਸੇ ਸਾਰੀਆਂ ਭੈਣਾਂ ਦਾ ਰੋਟੀ ਪਾਣੀ ਦਾ ਟਾਈਮ ਹੋਇਆ ਪਿਆ। ਇਹ ਤੋਂ ਬਾਅਦ ਮੈਂ ਦੁੱਧ ਦੁੱਧ ਗਰਮ ਕਰ ਲੂੰਗੀ। ਅੱਜ ਮੈਂ ਸੂਟ ਵੀ ਸਿਲਾਈ ਕਰਨਾ ਹੈ ਤੇ ਤੁਸੀਂ ਦੱਬ ਕੇ ਸਪੋਰਟ ਕਰਨਾ ਸਾਰੇ ਵੀਰ ਭੈਣਾਂ ਨੇ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਪਲੀਜ਼। ਵਲੌਗ ਜ਼ਰੂਰ ਦੇਖਿਆ ਕਰੋ, ਤੁਹਾਡੇ ਸਪੋਰਟ ਨਾਲ ਹੀ ਹੈ ਸਾਰਾ ਕੁਝ। ਤੇ ਮੈਂ ਰੋਟੀ ਬਣਾ ਲਵਾਂ ਹੁਣ, ਫਿਰ ਦੁੱਧ ਦੁੱਧ ਗਰਮ ਕਰਦੀ ਆ, ਫਿਰ ਤੁਹਾਨੂੰ ਮਿਲਦੇ ਆ, ਠੀਕ ਆ? ਹਾਂਜੀ ਜੀ, ਆ ਜਾਓ ਜੇ ਤੁਸੀਂ ਵੀ ਰੋਟੀ ਖਾਣੀ ਹੈ। ਤੇ ਬਸ ਇੱਕ ਦੋ ਦਿਨ 'ਚ ਅਸੀਂ ਸਾਗ ਬਣਾਉਣਾ, ਫਿਰ ਤੁਹਾਡੇ ਨਾਲ ਸਾਗ ਦੀ ਰੈਸਿਪੀ, ਸਾਗ ਸ਼ੇਅਰ ਕਰਾਂਗੇ ਵੀ ਕਿੱਦਾਂ ਬਣਾਉਂਦੇ ਆ ਅਸੀਂ। ਤੇ ਫਿਰ ਤੁਸੀਂ ਟੇਸਟ ਕਰਕੇ ਦੱਸਿਓ, ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਕਿ ਸਾਗ ਕਿੱਦਾਂ ਦਾ ਬਣਿਆ ਹੋਊਗਾ, ਵਧੀਆ ਬਣਿਆ ਹੋਊਗਾ ਕਿ ਕਿੱਦਾਂ ਦਾ। ਬਸ ਇੱਕ ਦੋ ਦਿਨ 'ਚ ਬਣਾਵਾਂਗੇ। ਅੱਜ ਮੈਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਈ ਸੀਗੀ ਤੇ ਥੋੜੀ ਜਿਹੀ ਬਣਾਉਂਦੇ ਹੁੰਦੇ ਆ, ਸਵੇਰ ਦਾ ਸਰ ਜੂਗਾ, ਕੱਲ ਨੂੰ ਕੋਈ ਹੋਰ ਦੇਖਾਂਗੇ। ਤੇ ਮੈਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੀ ਆ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ, ਠੀਕ ਹੈ? ਮੈਂ ਰੋਟੀ ਬਣਾ ਲਾਂ ਹੁਣ। ਇਹ ਨਾ ਅਗਲੇ ਦਿਨ ਦੀ ਸਵੇਰ ਹੈ ਤੇ ਮੈਂ ਸਵੇਰ ਨੂੰ ਆਪਣੇ ਕੰਮ ਕੁਮ ਕਰਨੇ ਸੀਗੇ ਤੇ ਇੱਥੇ ਗੱਗੂ ਦੇ ਔਰ ਗੱਗੂ ਦੇ ਪਾਪਾ ਨਾ ਗਏ ਹੋਏ ਸੀਗੇ ਗੱਡੀ ਧਵਾਉਣ ਤੇ ਉਹ ਆਏ ਸੀਗੇ ਤੇ ਸਾਡੀ ਗੱਡੀ ਤੇ ਨਾ ਬਹੁਤ ਮਿੱਟੀ ਮੁੱਟੀ ਪਈ ਸੀ ਅੰਦਰ, ਕਿਉਂਕਿ ਲੇਬਰ ਆਉਂਦੀ ਹੈ, ਉਹਨਾਂ ਨੂੰ ਕਦੇ ਲੈ ਕੇ ਆਉਣਾ, ਕਦੇ ਛੱਡ ਕੇ ਆਉਣਾ, ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀਗੀ। ਤੇ ਬਸ ਉਹੀ ਆਏ ਸੀਗੇ ਗੱਡੀ ਗੁੱਡੀ ਧਵਾ ਕੇ ਤੇ ਗੱਡੀ ਥੋੜੀ ਜਿਹੀ ਖਰਾਬ ਹੋ ਗਈ ਸੀਗੀ, ਉਹਨੂੰ ਸੈੱਟ ਕਰਵਾਇਆ ਸੀ, ਪਤਾ ਨਹੀਂ ਸਟਾਰਟ ਨਹੀਂ ਸੀ ਹੋ ਰਹੀ। ਤੇ ਫਿਰ ਕੀ, ਮੈਂ ਆ ਗਈ ਸੀ ਅੰਦਰ, ਮੈਂ ਨਾ ਪੋਚੇ ਪੂਚੇ ਲਾਣੇ ਸੀਗੇ ਤੇ ਝਾੜੂ ਵਗੈਰਾ ਮੈਂ ਲਾ ਲਿਆ ਸੀਗਾ। ਸਵੇਰ ਦੇ ਵੈਸੇ 10-11 ਵੱਜ ਗਏ ਸੀਗੇ, ਫਿਰ ਮੈਂ ਨਾ ਪੋਚੇ ਲਾਏ ਕਿਉਂਕਿ ਕੱਲ ਮੈਂ ਪੋਚੇ ਨਹੀਂ ਸੀ ਲਾਏ। ਅੱਜ ਇੱਕ ਦਿਨ ਰੁਕ ਕੇ ਹੀ ਪੋਚੇ ਲਾਨੀ ਆ ਕਿਉਂਕਿ ਥੋੜੀ ਜਿਹੀ ਸਿਹਤ ਵੀ ਥੋੜੀ ਡਾਊਨ ਚੱਲਦੀ ਪਈ ਹੈ ਮੌਸਮ ਕਰਕੇ, ਖਾਂਸੀ ਜ਼ੁਕਾਮ ਜਿਹਾ ਹੋਇਆ ਪਿਆ, ਆਵਾਜ਼ ਤੋਂ ਹੀ ਲੱਗਦਾ ਹੋਣਾ ਖਾਂਸੀ ਜ਼ੁਕਾਮ ਜਿਹਾ ਹੋਇਆ, ਕੁਛ ਨਾ ਸਿਰ ਦਰਦ ਕਰੀ ਜਾਂਦਾ। ਅੱਜ ਸੰਡੇ ਸੀਗਾ, ਮੈਂ ਵੈਸੇ ਵੀ ਲੇਟ ਉੱਠੀ ਸੀ ਤੇ ਮੈਂ ਅੱਜ ਹੀ ਵਲੌਗ ਬਣਾਇਆ ਸੀਗਾ ਤੇ ਅੱਜ ਹੀ ਪਾ ਦੂੰਗੀ ਮੈਂ। ਥੋੜਾ ਜਿਹਾ ਮੈਂ ਰਾਤ ਉਹ ਕੀਤਾ ਸੀਗਾ ਹਨਾ, ਕਲਿੱਪਾਂ ਵਗੈਰਾ ਲੈ ਲਈਆਂ ਸੀਗੀਆਂ ਤੇ ਉਹ ਪਾ ਦੂੰਗੀ, ਰਾਤ ਦੀਆਂ ਲਈਆਂ ਸੀਗੀਆਂ ਜਦੋਂ ਮੈਂ ਰੋਟੀ ਰੂਟੀ ਬਣਾਉਂਦੀ ਪਈ ਸੀ। ਤੇ ਬਾਕੀ ਕੰਮ ਤਾਂ ਹਨਾ ਕਰਨੇ ਹੀ ਪੈਣੇ ਨੇ, ਚਾਹੇ ਬਿਮਾਰ ਹੋਈਏ ਚਾਹੇ ਠਮਾਰ ਹੋਈਏ, ਕੰਮ ਤਾਂ ਘਰ ਦੇ ਜਿਹੜੇ ਹੈਗੇ ਆ ਉਹ ਤਾਂ ਕਰਨੇ ਹੀ ਪੈਂਦੇ ਨੇ, ਕਿਉਂਕਿ ਇੱਕ ਔਰਤ ਦਾ ਇਹੀ ਹੁੰਦਾ ਕਿ ਉਹ ਆਪਣਾ ਘਰ ਚੰਗੀ ਤਰ੍ਹਾਂ ਸਾਂਭੇ।
ਤੇ ਬਸ ਫਿਰ ਮੈਂ ਤਾਂ ਪੋਚੇ ਵਗੈਰਾ ਸਾਰੇ ਲਾ ਕੇ ਚੰਗੀ ਤਰ੍ਹਾਂ ਇੱਧਰ ਸਟੋਰ 'ਚ, ਪੂਜਾ ਰੂਮ 'ਚ ਤੇ ਨਵੇਂ ਰੂਮ 'ਚ ਵੀ ਪੋਚਾ ਵਗੈਰਾ ਚੰਗੀ ਤਰ੍ਹਾਂ ਲਾ ਦਿੱਤਾ ਸੀਗਾ। ਵੈਸੇ ਅੱਜ ਮੇਰਾ ਮਨ ਬਿਲਕੁਲ ਨਹੀਂ ਸੀਗਾ, ਫਿਰ ਮੈਨੂੰ ਇਹ ਵੀ ਸੀਗਾ ਕਿਉਂਕਿ ਬੱਚੇ ਨਾ ਕੁਛ ਨਾ ਕੁਛ ਉਹ ਕਰਦੇ ਰਹਿੰਦੇ ਨੇ, ਗੰਦੇ ਪੈਰ ਲੈ ਕੇ ਆਉਂਦੇ ਔਰ ਟਾਇਲ 'ਤੇ ਨਾ ਚਮਕਦੇ ਵੀ ਬਹੁਤ ਨੇ। ਬਸ ਫਿਰ ਮੈਂ ਕਿਚਨ 'ਚ ਆ ਗਈ ਸੀਗੀ, ਪੋਚੇ ਮੈਂ ਸਾਰੇ ਲਗਾ ਲਏ ਸੀਗੇ। ਕਿਚਨ 'ਚ ਆ ਕੇ ਨਾ ਮੈਂ ਭਾਂਡੇ ਧੋਏ। ਇੱਥੇ ਨਾ ਜੈਸਮੀਨ ਵੀ ਪਰਾਂਠੇ ਬਣਾਉਣ ਲੱਗੀ ਹੋਈ ਸੀਗੀ। ਇਹਨੂੰ ਐ ਹੁੰਦਾ ਨਾ ਸੰਡੇ ਨੂੰ ਇਹ ਜੋ ਵੀ ਇਹਨੇ ਖਾਣਾ ਹੁੰਦਾ ਨਾ, ਉਹ ਆਪਣੀ ਮਨਪਸੰਦ ਦਾ ਬਣਾ ਕੇ ਖਾ ਲੈਂਦੀ ਹੈ। ਪਰ ਇਹਨੇ ਨਾ ਕੱਲ੍ਹ ਆ ਕੇ ਡਰੈਸ ਨਹੀਂ ਚੇਂਜ ਕੀਤੀ। ਇਹਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਤਾਂ ਹੋਰ ਹੀ ਪਾਣੀ ਹੈ। ਫਿਰ ਇਹਨੇ ਡਰੈਸ ਨਹੀਂ ਸੀ ਚੇਂਜ ਕੀਤੀ। ਹਜੇ ਤਾਂ ਇਹਨੇ ਨਹਾਉਣਾ ਨੂਣਾ ਵੀ ਹੈ। ਦੇਖੋ ਸ਼ਾਮ ਤੱਕ ਹੀ ਨਹਾਊਗੀ, ਇਹਨੂੰ ਆਦਤ ਨਾ ਵੀ ਸ਼ਾਮ ਨੂੰ ਹੀ ਨਹਾਉਂਦੀ ਹੁੰਦੀ ਹੈ। ਤੇ ਇੱਥੇ ਬਸ ਮੈਂ ਭਾਂਡੇ ਭੂੰਡੇ, ਇੱਥੇ ਮੇਰੀ ਇਹਦੇ ਨਾਲ ਲੜਾਈ ਵੀ ਹੋ ਗਈ ਸੀਗੀ ਰੋਟੀ ਪਿੱਛੇ। ਤੇ ਮੈਂ ਇਹਨੂੰ ਕਹਿ ਰਹੀ ਸੀਗੀ, ਮੈਂ ਕਿਹਾ ਮੇਰੇ ਲਈ ਫੁਲਕੇ ਲਾ ਦੀਂ, ਪਰ ਇਹਨੇ ਮਨਾ ਕਰ ਦਿੱਤਾ ਸੀਗਾ। ਚਲੋ ਫਿਰ ਮੈਂ ਤਾਂ ਭਾਂਡੇ ਭੂੰਡੇ ਸਾਰੇ ਧੋਏ। ਉਹ ਤੋਂ ਬਾਅਦ ਮੈਂ ਆਪਣੀ ਰੋਟੀ ਖੁਦ ਬਣਾ ਕੇ ਫਿਰ ਮੈਂ ਰੂਮ 'ਚ ਆ ਗਈ ਸੀਗੀ। ਨਾਲੇ ਮੈਂ ਇੱਥੇ ਨਾ ਗੱਗੂ ਦੇ ਪਾਪਾ ਤੇ ਗੱਗੂ ਬੈਠੇ ਸੀਗੇ। ਫਿਰ ਗੱਗੂ ਨਾ ਪੈ ਕੇ ਪਰਾਂਠਾ ਖਾ ਰਿਹਾ ਸੀਗਾ। ਫਿਰ ਮੈਂ ਗੱਗੂ ਨੂੰ ਕਿਹਾ, ਮੈਂ ਕਿਹਾ ਤੂੰ ਬੈਠ ਕੇ ਖਾਇਆ ਕਰ, ਇੱਦਾਂ ਪੈ ਕੇ ਚੰਗਾ ਨਹੀਂ ਲੱਗਦਾ। ਤੇ ਉਹੀ ਗੱਲ, ਮੇਰੀ ਗੱਲ ਨਹੀਂ ਨਾ ਸੁਣਦੇ। ਫਿਰ ਇੱਥੇ ਜੈਸਮੀਨ ਵੀ ਆ ਗਈ ਸੀਗੀ। ਤੇ ਮੈਂ ਬਸ ਪਾਪਾ ਨੂੰ ਇਹਦੇ ਨੂੰ ਪੁੱਛਦੀ ਪਈ ਸੀ ਕਿ ਤੁਹਾਡਾ ਕੰਮ ਖਤਮ ਹੋ ਗਿਆ? ਤੇ ਇਹ ਮੈਨੂੰ ਕਹਿੰਦੇ ਸੀਗੇ ਕਿ ਹਾਂ, ਮੇਰਾ ਕੰਮ ਖਤਮ ਹੋ ਗਿਆ ਹੁਣ। ਕੱਲ੍ਹ ਨੂੰ ਵੈਸੇ ਇਹਨਾਂ ਨੂੰ ਮੈਰਿਜ ਵੀ ਆ, ਇਹਨਾਂ ਨੇ ਮੈਰਿਜ ਤੇ ਜਾਣਾ, ਪਤਾ ਨਹੀਂ ਨਹੀਂ। ਮੈਂ ਉਹੀ ਪੁੱਛਦੀ ਪਈ ਸੀ ਕੱਲ੍ਹ ਨੂੰ ਕਿਹੜੇ ਕੱਪੜੇ ਪਾ ਕੇ ਜਾਓਗੇ ਤੁਸੀਂ? ਐਵੇਂ ਬਸ ਆਪਣੀਆਂ ਹੈ ਨਾ ਗੱਲਾਂ। ਚਲੋ ਜਦੋਂ ਹੈ ਨਾ ਇਕੱਠੇ, ਨਹੀਂ ਤਾਂ ਮੈਂ ਇਕੱਲੀ ਹੁੰਦੀ ਹਾਂ। ਅੱਜ ਚਲੋ ਇਹਨਾਂ ਦਾ ਹੁਣ ਕੰਮ ਵੀ ਖਤਮ ਹੋ ਗਿਆ ਤੇ ਹੁਣ ਇਹ ਘਰੇ ਹੀ ਰਿਹਾ ਕਰਨਗੇ। ਨਹੀਂ ਤਾਂ ਹੁਣ ਇੱਕ ਮਹੀਨਾ ਹੋ ਗਿਆ ਸੀਗਾ, ਰੋਜ਼ ਚਲੇ ਜਾਂਦੇ ਸੀਗੇ ਹੈ ਨਾ, ਸਵੇਰ ਨੂੰ ਚਲੇ ਜਾਂਦੇ ਸੀ 8 ਵਜੇ ਤੇ ਸ਼ਾਮ ਨੂੰ ਆਉਂਦੇ ਹੁੰਦੇ ਸੀਗੇ ਹਨੇਰੇ ਜਿਹੇ ਹੋਏ, ਤੇ ਬੱਚੇ ਸਕੂਲ ਚਲੇ ਜਾਂਦੇ ਸੀ। ਫਿਰ ਮੈਂ ਨਾ ਘਰੇ ਇਕੱਲੀ ਬੋਰ ਹੋ ਜਾਂਦੀ ਸੀ ਹੈ ਨਾ, ਦਿਲ ਵੀ ਨਹੀਂ ਸੀ ਲੱਗਦਾ ਮੇਰਾ ਬਿਲਕੁਲ ਵੀ। ਤੇ ਕਰਨਾ ਵੀ ਕੀ ਆ, ਆਪਣਾ ਛੋਟਾ ਮੋਟਾ ਜਿਹੜਾ ਘਰ ਦਾ ਕੰਮ ਕੁਮ ਹੋ ਕਰ ਲਈਦਾ ਹੈ ਨਾ, ਫਿਰ ਵਿਹਲੇ ਹੋ ਜਾਈਦਾ ਬਸ। ਫਿਰ ਮਨ ਨਹੀਂ ਸੀ, ਫੋਨ ਵੀ ਕਿੰਨਾ ਕੁ ਚਲਾ ਲੈਣਾ, ਤੇ ਇੰਨਾ ਜੀਅ ਨਹੀਂ ਸੀ ਲੱਗਦਾ। ਅੱਜ ਬਹੁਤ ਵਧੀਆ ਲੱਗਦਾ ਪਿਆ ਸੀ ਕਿਉਂਕਿ ਅਸੀਂ ਚਾਰੋਂ ਜਣੇ ਇਕੱਠੇ ਬੈਠ ਕੇ ਹੀ ਰੋਟੀ ਖਾ ਰਹੇ ਹਾਂ। ਨਹੀਂ ਤਾਂ ਰਾਤ ਨੂੰ ਵੀ ਚਲੋ ਖਾਂਦੇ ਤਾਂ ਰਾਤ ਨੂੰ ਇਹ ਮੇਰੇ ਕੋਲ ਬੈਠ ਕੇ ਖਾਂਦੇ ਨੇ, ਕਿਚਨ 'ਚ ਬਹਿ ਜਾਂਦੇ ਨੇ ਜਦੋਂ ਤੋਂ ਠੰਡ ਸ਼ੁਰੂ ਹੋਈ ਹੈ। ਗਰਮੀ 'ਚ ਐਂ ਹੁੰਦਾ ਕਿ ਰੂਮ 'ਚ ਦੇ ਦੇਈਦੀ ਆ ਰੋਟੀ, ਪਰ ਠੰਡ ਠੰਡ ਇਹ ਮੇਰੇ ਕੋਲ ਬੈਠ ਕੇ ਹੀ ਖਾਣਗੇ ਨਾ, ਇੱਦਾਂ ਵਧੀਆ ਲੱਗਦਾ ਹੈ ਨਾ। ਤੇ ਮੈਂ ਜੇ ਇਹਨਾਂ ਨੂੰ ਕਹਿ ਵੀ ਦੇਵਾਂ ਨਾ ਵੀ ਤੁਸੀਂ ਬੈੱਡ 'ਤੇ ਹੀ ਬਹਿ ਜਾਓ, ਉੱਥੇ ਰੋਟੀ ਦੇ ਦਿੰਦੇ ਆ, ਤਾਂ ਇਹ ਕਹੂੰਗੇ ਨਹੀਂ, ਮੈਂ ਤਾਂ ਇੱਥੇ ਬੈਠ ਕੇ ਖਾਊਂਗਾ। ਤੇ ਬਸ ਫਿਰ ਨਾ ਮੈਂ ਰੋਟੀ ਰੂਟੀ ਖਾ ਲਈ ਸੀਗੀ। ਫਿਰ ਮੈਂ ਨਾ ਸੂਟ ਕੱਟਣਾ ਸੀਗਾ। ਮੈਂ ਕਟਿੰਗ ਕਰਨ ਵਾਸਤੇ ਨਾ ਸੂਟ ਦਾ ਜਿਹੜਾ ਕੱਪੜਾ ਹੈਗਾ ਨਾ, ਉਹ 3 ਮੀਟਰ ਸੀਗਾ, ਪਤਾ ਨਹੀਂ 3, 3.25 ਮੀਟਰ ਹੀ ਸੀਗਾ। ਤੇ ਉਹਦੇ ਵਿੱਚ ਹੀ ਮੈਂ ਸੂਟ ਹੈ ਨਾ ਬਣਾਉਣਾ ਸੀਗਾ। ਪਰ ਮੈਂ ਇਹਨੂੰ ਪਹਿਲਾਂ ਦੇਖਦੀ ਸੀਗੀ ਅਰਜ਼ ਵਗੈਰਾ ਨਾਪ ਕੇ ਵੀ ਇੱਦਾਂ ਬਣ ਜੂਗਾ। 21 ਇੰਚ ਪੱਲਾ ਸੀਗਾ। ਫਿਰ ਮੈਂ ਦੇਖਣ ਲੱਗੀ ਵੀ ਦੇਖਾਂ ਤਾਂ ਅਰਜ਼ ਕਿਹੜੇ ਹਿਸਾਬ ਨਾਲ ਹੈ ਨਾ ਫੋਲਡ ਕਰਕੇ, ਫਿਰ ਇਹ ਵੀ ਪੂਰਾ ਪੂਰਾ ਸੀ। ਫਿਰ ਮੈਂ ਦੂਜੀ ਤਰ੍ਹਾਂ ਲੋਟ ਕੀਤਾ, ਮਤਲਬ ਮੈਂ ਮਿਣ ਮਿਣ ਕੇ ਦੇਖਦੀ ਸੀਗੀ ਤੇ ਨਾ ਇਹ ਬਣ ਨਹੀਂ ਰਿਹਾ ਸੀਗਾ। ਫਿਰ ਮੈਂ ਜਿਨ੍ਹਾਂ ਦਾ ਸੂਟ ਸੀਗਾ ਹੈ ਨਾ, ਉਹਨਾਂ ਨੂੰ ਵੀ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਦੀਦੀ ਸੂਟ ਨਹੀਂ ਬਣਦਾ ਪਿਆ, ਜਾਣੀ ਕਿ ਸਾਡੀ ਮਾਸੀ ਦਾ ਹੀ ਹੈ ਸੂਟ ਇਹ।
ਤੇ ਫਿਰ ਉਹ ਆਪ ਆਏ। ਫਿਰ ਮੈਂ ਨਾ, ਮੈਨੂੰ ਵੀ ਪਤਾ ਨਹੀਂ ਦਿਮਾਗ ਕਈ ਵਾਰ ਕਿੱਥੇ ਗਿਆ ਹੁੰਦਾ, ਤੇ 35 ਇੰਚ ਸਲਵਾਰ ਸੀਗੀ ਤੇ ਮੈਂ ਨਾ ਕੁੰਦੀ ਜਿਹੜੀ ਕੱਢਣੀ ਸੀ ਉਹ ਮੈਂ 35 ਦੀ ਹੋਈ ਕੱਢੀ ਜਾਂਦੀ ਸੀ। ਬੈਲਟ ਦਾ ਮੈਨੂੰ ਯਾਦ ਹੀ ਨਹੀਂ ਸੀਗਾ ਕਿ ਬੈਲਟ ਵੀ ਪੈਣੀ ਹੈ, ਹਨਾ, ਵੀ 31 ਦੀ ਕੁੰਦੀ ਨਿਕਲੂਗੀ। ਬਸ ਫਿਰ ਮੈਂ ਉਹੀ ਉਲਝ ਗਈ ਸੀਗੀ ਵੀ ਹੁਣ ਮੈਂ ਕੀ ਕਰਾਂ। ਫਿਰ ਮਤਲਬ ਸਮਝ ਨਹੀਂ ਸੀ ਆ ਰਹੀ, ਕਈ ਵਾਰ ਕੁਛ ਸਿਹਤ ਵੀ ਨਹੀਂ ਸੀ ਠੀਕ, ਤਾਂ ਕਰਕੇ ਵੀ ਹਨਾ ਲੱਗੀ ਜਾਂਦਾ ਸੀਗਾ, ਉਹ ਦਿਮਾਗ ਚੋਂ ਨਿਕਲ ਗਿਆ ਬਿਲਕੁਲ ਵੀ। ਤੇ ਮੈਂ ਉਹੀ ਹਿਸਾਬ ਕਿਤਾਬ ਜਿਹਾ ਲਾ ਲਾ ਕੇ ਦੇਖੀ ਜਾਣ ਡਈ ਸੀਗੀ ਕਿ ਹਨਾ ਕੀ ਕਰਾਂ ਕੀ ਕਰਾਂ, ਬਣ ਨਹੀਂ ਰਿਹਾ। ਫਿਰ ਮੈਂ ਫੋਨ ਵੀ ਕੀਤਾ ਉਹਨਾਂ ਨੂੰ, ਫਿਰ ਉਹ ਆਪ ਹੀ ਆ ਗਏ ਸੀਗੇ ਘਰ ਦੀਦੀ। ਫਿਰ ਜਦੋਂ ਉਹ ਆ ਗਏ, ਫਿਰ ਉਹਨਾਂ ਨੂੰ ਦੇਖ ਕੇ ਤਾਂ ਫਿਰ ਮੈਨੂੰ ਆ ਗਿਆ, ਯਾਦ ਹੀ ਆ ਗਿਆ ਸੀਗਾ। ਫਿਰ ਚਲੋ ਫਿਰ ਉਹ ਬੈਠੇ ਰਹੇ, ਫਿਰ ਉਹਨਾਂ ਨਾਲ ਗੱਲਾਂ ਗੁੱਲਾਂ ਕੀਤੀਆਂ ਮੈਂ। ਤੇ ਦੀਦੀ ਨੇ ਸਾਡੇ, ਮੇਰੀ ਮਤਲਬ ਜਠਾਣੀ ਵੀ ਲੱਗਦੇ ਨੇ, ਤਾਇਆ ਜੀ ਦੀ ਬਹੂ ਨੇ, ਤੇ ਦੀਦੀ ਉੱਦਾਂ ਮਾਸੀ ਜੀ ਦੇ ਬੇਟੇ ਨੇ, ਮੇਰੇ ਮਤਲਬ ਸੱਸ ਦੀ ਭੈਣ ਦੀ ਕੁੜੀ ਆ।
ਕੱਚਾ ਇਹ।
ਤੇ ਬਸ ਉਹ
ਪਾਪਾ ਨੇ ਕਿਹਾ ਚੀਨੀ ਚੁੰਨੀ ਲਿਆਣੀ।
ਹਾਂ, ਚੀਨੀ ਵੀ ਲਿਆਣੀ, ਚਾਹ ਪੱਤੀ ਵੀ ਲਿਆਣੀ।
ਸਬਜ਼ੀ ਹੈਗੀ?
ਸਬਜ਼ੀ ਦੇਖ ਲਓ, ਥੋੜੀ ਜਿਹੀ ਹੈ,
ਹੈਂ?
ਦੇਖ ਕੇ ਆਇਓ ਮਾੜਾ ਜਿਹਾ।
ਉਹ ਨਹੀਂ ਖਾਣੀ। ਆਲੂ, ਸ਼ਿਮਲਾ ਮਿਰਚ, ਗਾਜਰ, ਟਮਾਟਰ।
ਕਿਉਂ ਮਿਕਸ ਹੋ ਗਈ ਉਹ?
ਮਿਕਸ ਵੈਜ ਉਹ।
ਮੈਂ ਪਾਪਾ ਨੂੰ ਬੁਲਾ ਕੇ ਲਿਆਈ।
ਪਾਪਾ, ਮੰਮੀ ਨੂੰ ਦੇਖੋ।
ਮਰਨਾ ਡਿੱਕ ਤੇ।
ਸੁਣਿਓ ਜੀ, ਚੱਕ ਕੇ ਤਾਰ ਦੂੰਗੇ। ਹਾਏ ਲੱਗੀ ਨੇ ਸਾਰੇ ਅਮਰੂਦ ਖਾ ਲਏ ਉੱਪਰ ਦੇ।
ਕਿਹਨੇ?
ਤੇ
ਕਿਉਂ?
ਹੈ ਹੀ ਨਹੀਂ, ਇੱਕ ਹੀ ਅਮਰੂਦ ਹੈ।
ਆ ਦੇਖੋ, ਅੰਦਰ ਤਿੰਨ ਅਮਰੂਦ ਪਏ ਆ, ਇੱਕ ਤੁਹਾਡੇ ਹੱਥ, ਚਾਰ ਹੋ ਗਏ। ਪਾਪਾ, ਚੀਨੀ ਤੇ ਚਾਹ ਪੱਤੀ ਲਿਆਣੀ ਜੇ। ਆ ਲੈ।
ਆਹ ਦੇਖ ਉੱਪਰ ਲੱਗਿਆ ਵਾ। ਸੁਣਿਓ ਜੀ, ਆ ਗਮਲਾ ਰੱਖੋ ਥੱਲੇ। ਸੁਣਿਓ ਜੀ, ਗਮਲਾ ਰੱਖੋ ਥੱਲੇ।
ਆ ਦੇ।
ਇਹੀ ਨਾ ਏਦਾਂ ਤੋੜ ਤੋੜ ਕੇ ਖਰਾਬ ਕਰ ਦਿੱਤੇ, ਮੂੰਹ ਭਰ ਕੇ ਕਿਆ ਕਿਆ ਕਰਦੇ ਥੱਲੇ ਰੱਖੀ।
10 ਰੁਪਏ ਦਾ ਪੂਰਾ।
ਜੈਕ।
ਜੀ ਆਇਓ ਮਾੜਾ ਜਿਹਾ।
ਪਾਪਾ, 10 ਰੁਪਏ ਦਾ ਪੂਰਾ ਅਮਰੂਦ ਲੈ ਲਓ।
ਤਾਂ ਆਹ ਹੱਥ ਫੜ ਕੇ ਤਾਂ ਨਹੀਂ,
ਛਾਲ ਮਾਰ ਦੇ ਥੱਲੇ ਨਾ। ਉਹ ਕਮਰਾ ਪਰਾ ਕਰ ਦੇ ਵੀ ਚੱਲ ਜਾਣਾ ਹੀ ਹੈ।
ਪਾਪਾ ਦਾ।
ਮੰਮੀ ਨੇ ਆਪਣੇ ਖਵਾਇਆ ਹੈ।
ਮੈਨੂੰ ਤਾਰ ਦੋ।
10 ਰੁਪਏ ਦਾ ਪੂਰਾ ਅਮਰੂਦ। 10
ਇੱਕ ਗਾਚੀ ਦੇ ਦੇ, ਇੱਕ ਗਾਚੀ।
10 ਰੁਪਏ ਦਾ ਪੂਰਾ ਮਿਲ ਗਿਆ।
ਹਾਂ, ਇੱਕ ਗਾਚੀ। ਨਹੀਂ, ਇੱਕ ਗਾਚੀ।
10 ਦਾ ਪੂਰਾ ਮਿਲ ਗਿਆ।
ਅਰੇ ਕਰਦੇ ਗਮਲਾ।
ਗਮਲਾ ਚੱਕ ਦੇ, ਗਮਲਾ ਚੱਕ ਦੇ।
ਨਹੀਂ ਗਾਚੀ ਓਏ।
10 ਦਾ ਪੂਰਾ ਮਿਲ ਗਿਆ।
ਚੁੱਕੀ ਯਾਰ।
ਇੱਕ ਗਾਚੀ ਦੇ ਦੇ। ਲਿਆ ਕੀ ਦੇਖਾਂ ਇੱਕ।
ਨਹੀਂ, ਨਹੀਂ, ਨਹੀਂ,
ਲਿਆ ਕੀ? ਇੱਕ ਗਾਚੀ ਦੇ ਦੇ।
ਨਹੀਂ। हम मुझे दे, हम
ਮੈਨੂੰ ਤੇ ਤਾਰ ਦੋ ਪਹਿਲਾਂ।
ਲੈ ਲੈ।
ओए, मुझे दे दे। ਓਏ, ਮੈਨੂੰ ਦੇ ਦੇ।
ਚੱਲ।
ਦੇਖ ਨਾ ਤਾਂ ਪਰੇ ਕਰ।
ਉੱਠ। ਚੱਲ। ਚੱਲ ਮਾਰ। ਪਰ ਗਈ। ਰਾਮਣਾ ਕੁਛ ਹੈ।
ਟੁੱਟ ਗਿਆ ਪੈਰ। ਪੈਰ ਚ ਸੌਣ ਨੂੰ ਸਨਾਟਾ ਨਿਕਲ ਗਿਆ।
ਪਾਪਾ, 10 ਰੁਪਏ ਦਾ ਪੂਰਾ।
ਹਾਏ।
ਲੈ ਦੇਵਾਂ 10 ਰੁਪਏ, ਕੈਚ ਕਰਾ।
ਦੋ ਕੱਢੋ ਜੇਬ ਚੋਂ।
ਕੈਚ ਤਾਂ ਕਰਾ।
ਆਏ ਅਮਰੂਦ ਦੇ ਦੇ ਮੇਰਾ। ਜੇਬ ਚੋਂ ਕੱਢੋ ਪੈਸੇ।
ਦੇਖਾਂ ਇੱਕ ਗਾਚੀ ਦੇ।
ਪਾਪਾ ਨਾਲ ਮੈਂ ਆਪਣੇ ਵਾਲੇ ਤੇ ਦੇ ਦੂੰਗਾ।
ਦੇ ਦੇ ਗਾਚੀ ਇੱਕ ਜਾਇਆ।
ਮੂੰਹ ਪਰ ਕਾਹਨੂੰ ਲਿਆਂਦੀ ਹੈ?
10 ਰੁਪਏ ਦਾ ਪੂਰਾ ਹੈ।
ਮੈਨੂੰ ਦਿਖਾ ਰਹੀ ਨਹੀਂ।
ਲੈ ਇੱਕ ਗਾਚੀ ਦੇ ਦੇ।
ਇਹ ਲੋਕ
ਲਾਲ ਪੂਰਾ ਹੈ।
ਦੇਖਾਂ ਇੱਕ ਗਾਚੀ।
ਪੂਰਾ ਲੈ ਲੈ।
ਚੱਲ ਦੇਖਾਂ ਤੇ ਮੈਨੂੰ।
10 ਰੁਪਏ।
ਇੱਕ ਗਾਚੀ ਬਾਹਰ ਕੇ ਦੇਖਾਂ ਦੇ ਪੱਕਾ।
ਹੈ ਇੰਨੀ ਉੱਪਰ ਤੇ ਨਾ ਬਣਾ, ਮੈਂ ਵੌਇਸ ਓਵਰ ਨਹੀਂ ਕਰਨਾ।